ਲਓ ਜੀ, ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਆਪਾਂ ਲੈ ਕੇ ਪਹੁੰਚੇ ਹਾਂ BLM company ਦੀ ਸਿਮਰ ਦਾ ਕੱਪੜਾ। ਚੈੱਕ ਕਰੋ ਜੀ, ਕੁਆਲਿਟੀ ਦਿਖਾਓ। ਪੋਸਟਰ ਨਿਊ ਮਾਲ ਪਹੁੰਚਿਆ ਆਪਣੇ ਕੋਲੇ, ਗਰਮੀਆਂ ਦੇ ਤੋਹਫੇ, BLM company pure ਸਿਮਰ। ਦੇਖੋ ਜੀ, ਡਿਜ਼ਾਈਨ ਦੇਖੀ ਚੱਲੋ, ਪੂਰੇ ਸਿਰਾ ਤੋਂ ਸਿਰਾ ਹਾਜ਼ਰ ਹੋ ਚੁੱਕੇ ਨੇ। ਓਰੀਜਨਲ ਮਾਲ ਹੈ, ਜਮਾ ਪਿਓਰ, ਕੋਈ ਲਾਂਭੇ ਵਾਲਾ ਕੰਮ ਨਹੀਂ। ਦੇਖੋ ਜੀ, ਚੈੱਕ ਕਰ ਲਓ, ਸਾਰਾ ਸਿਮਰ ਦੇ ਵਿੱਚ ਹੈ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਪਹੁੰਚ ਰਿਹਾ ਕੱਪੜਾ ਆਪਣੇ ਕੋਲੇ। ਬਿਲਕੁਲ ਤਾਜ਼ੇ ਤਾਜ਼ੇ ਪ੍ਰਿੰਟ ਤਿਆਰ ਹੋ ਰਹੇ ਨੇ ਭਾਈ। ਚੈੱਕ ਕਰੀ ਚਲੋ, ਕੁਆਲਿਟੀਆਂ ਸਿਰਾ ਤੋਂ ਸਿਰਾ। ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ ਹੋਣਗੇ, ਪੂਰੇ ਸੋਹਣੇ ਸੋਹਣੇ। ਲਓ ਜੀ, ਬਿਲਕੁਲ ਨਿਊ ਆਰਟੀਕਲ ਖੁੱਲ ਰਹੇ ਨੇ, ਚੈੱਕ ਕਰੀ ਚਲੋ। ਡਿਜ਼ਾਈਨ ਸਾਰੇ ਟੌਪ ਦੇ, ਸਟੈਂਡਰਡ ਦੇ। ਆਹ ਨਾਲ ਮੋਹਰ ਦਿਖਾਓ ਜੀ, ਇਹਦੀ ਕੰਪਨੀ ਦੀ ਮੋਹਰ ਲੱਗੀ ਹੈ BLM। ਆ ਦੇਖੋ, ਸਾਰਿਆਂ ਕਿਨਾਰੀਆਂ ਦੇ ਉੱਪਰ ਓਰੀਜਨਲ ਕੱਪੜੇ ਹਾਜ਼ਰ ਹੋ ਚੁੱਕੇ ਨੇ। ਦੇਖੋ ਜੀ, ਸਿਮਰ ਚੱਕ ਲਓ। ਦੇਖੋ ਭਾਈ, ਆਹ ਸਾਰੇ ਡਿਜ਼ਾਈਨ ਇਹਦੇ ਵਿੱਚ, ਆਹ ਡਿਜ਼ਾਈਨ ਵੀ ਹੈ। ਦੇਖੋ, ਸਾਰੇ ਨਵੇਂ ਨਵੇਂ ਟੌਪ ਟੌਪ ਦੇ ਡਿਜ਼ਾਈਨ। ਤੇ ਇੱਕ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ, ਮੈਚਿੰਗ ਸੂਟ ਪਹੁੰਚੇ ਨੇ ਸਿਲਕ ਦੇ ਵਿੱਚ, BLM silk matching suit ਹੈ ਜੀ ਇਹ। ਇਹਦੇ ਨਾਲ ਪ੍ਰਿੰਟ ਵਾਲੀ ਸਲਵਾਰ ਆਊਗੀ। ਦੇਖੋ, 3 ਮੀਟਰ ਦੀ ਸਲਵਾਰ ਤੇ 2.5 ਮੀਟਰ ਦੀ ਕਮੀਜ਼, 5.5 ਮੀਟਰ ਦੀ ਕੱਟ ਵਾਲਾ ਸੂਟ ਹੈ ਜੀ। ਚੈੱਕ ਕਰ ਸਕਦੇ ਹੋ, ਡਿਜ਼ਾਈਨ ਇਹਦੇ ਵਿੱਚ ਵਾਧੂ ਨੇ, ਡਿਜ਼ਾਈਨ ਇਹਦੇ ਸਿਰਾ ਪਹੁੰਚੇ ਨੇ, ਪੂਰੇ ਟੌਪ ਟੌਪ ਦੇ। ਚੈੱਕ ਕਰ ਲਓ। ਦੇਖੋ, ਗਰਮੀਆਂ ਦੇ ਤੋਹਫੇ ਨੇ। ਦੇਖੋ ਜੀ, ਡਿਜ਼ਾਈਨ ਪੂਰੇ ਟੌਪ ਟੌਪ ਦੇ ਹਾਜ਼ਰ ਹੋ ਗਏ। ਲਓ ਜੀ, ਆ ਦੇਖੋ, ਪ੍ਰਿੰਟ ਚੈੱਕ ਕਰਾਓ, ਆਹ ਸਾਰਾ ਦਿਖਾਓ ਜੀ ਡਿਜ਼ਾਈਨ ਕੋਲੋਂ। ਆ ਲਓ, ਦੇਖੋ, ਬਲੈਕ ਦੇ ਵਿੱਚ, ਕਿਆ ਬਾਤ ਹੈ ਜੀ। ਬਲੈਕ ਸਪੈਸ਼ਲ ਆ ਰਿਹਾ ਇਸ ਵਾਰ, ਪ੍ਰਿੰਟ ਚ, ਕਢਾਈ ਚ, ਸਾਰੇ ਵੱਖੋ ਵੱਖਰੀਆਂ ਕੁਆਲਿਟੀਆਂ ਦੇ ਵਿੱਚ ਬਲੈਕ ਸਪੈਸ਼ਲ ਕਰਤਾ ਕਹਿੰਦੇ। ਆ ਲਵੈਂਡਰ ਕਲਰ ਆਇਆ ਇੱਕ, ਬਹੁਤ ਪਿਆਰਾ ਕਲਰ, ਚੈੱਕ ਕਰੋ ਜੀ। ਦੇਖੋ ਜੀ, ਸਲਵਾਰ ਦਿਖਾਓ ਇਹਦੀ। ਆ ਲਓ, ਕੁਆਲਿਟੀ ਚੈੱਕ ਕਰਾਇਆ ਕਰੋ ਸਮਾਰ ਕੇ। ਪ੍ਰਿੰਟ ਸਾਰਾ ਦਿਖਾਓ। ਦੇਖੋ ਜੀ, ਆਹ ਡਿਜ਼ਾਈਨ ਪਹੁੰਚਿਆ ਵੀ ਸਿਲਕ ਦੇ ਵਿੱਚ ਆ। ਆ ਲਓ, ਆ ਚੈੱਕ ਕਰਾਓ ਮੋਹਰ ਇਹਦੀ ਸਾਹਮਣੇ, ਤੇ ਆ ਪ੍ਰਿੰਟ ਵਾਲੀ ਸਲਵਾਰ ਆ ਗਈ ਭਾਈ ਇਹਦੀ। ਦੇਖੋ ਜੀ, ਇਹ ਤੋਹਫੇ ਪਹੁੰਚ ਗਏ ਗਰਮੀਆਂ ਵਾਲੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਹਾਜ਼ਰ ਹੋਇਆ ਨਵਾਂ ਮਾਲ BLM company ਦਾ। ਚੈੱਕ ਕਰੀ ਚੱਲੋ, ਡਿਜ਼ਾਈਨ ਸਾਰੇ ਨਿਊ ਆਰਟੀਕਲ ਪਹੁੰਚੇ ਨੇ ਜਿੰਨੇ ਵੀ ਨੇ, ਚੈੱਕ ਕਰ ਲਓ ਭਾਈ। ਰੇਟ ਤੁਸੀਂ ਸ਼ਾਪ ਤੇ ਪਹੁੰਚ ਕੇ ਪਤਾ ਕਰ ਸਕਦੇ ਹੋ। ਰੇਟ ਬੋਲਣਾ ਸਾਡੀ ਮਜਬੂਰੀ ਹੈ, ਨਹੀਂ ਨਹੀਂ ਬੋਲਣਾ ਸਾਡੀ ਮਜਬੂਰੀ ਹੈ, ਇਸ ਕਰਕੇ ਉਹ ਤੁਸੀਂ ਸ਼ਾਪ ਤੇ ਪਹੁੰਚ ਕੇ ਵਿਜ਼ਿਟ ਕਰ ਸਕਦੇ ਹੋ, ਖਰੀਦ ਸਕਦੇ ਹੋ। ਨਵੇਂ ਨਵੇਂ ਡਿਜ਼ਾਈਨਾਂ 'ਚ ਮਾਲ ਸਾਰਾ ਤੁਹਾਡੇ ਸਾਹਮਣੇ ਆ ਭਾਈ। ਫਰੈਸ਼ ਮਾਲ ਹੈ, ਕੰਪਨੀ ਦਾ ਮਾਲ ਹੈ। 5.5 ਮੀਟਰ ਦੀ ਕੱਟ ਵਾਲੇ ਸੂਟ ਨੇ ਆ ਜਿਹੜੇ ਮੈਚਿੰਗ ਨੇ। ਇਹਦੇ ਵਿੱਚ ਆਲ ਓਵਰ ਵੀ ਦਿਖਾਵਾਂਗੇ ਤੁਹਾਨੂੰ ਸਾਰਾ। ਤੁਸੀਂ ਮੈਚਿੰਗ ਦੇਖ ਰਹੇ ਹੋ, ਜਿਹੜੇ ਆ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ ਸਾਰੇ। ਦੇਖੋ ਜੀ, ਲਓ ਜੀ, ਕਿਆ ਬਾਤ ਹੈ। ਡਿਜ਼ਾਈਨ ਚੈੱਕ ਕਰੋ, ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਦੇਖੋ, ਇਹਦੇ ਵਿੱਚ ਦੋ ਕਲਰ ਨੇ। ਆ ਲਓ, ਸਲਵਾਰਾਂ ਵੀ ਬਹੁਤ ਸੋਹਣੀਆਂ ਪ੍ਰਿੰਟ ਕੀਤੀਆਂ ਹੋਈਆਂ ਨੇ। ਦੇਖੋ ਜੀ, ਆ ਲਓ, ਇਹਦੇ ਵਿੱਚ ਲਾਈਟ ਚਾਰਟ ਆ ਥੋੜਾ ਜਿਹਾ, ਮੀਡੀਅਮ ਜਿਹਾ। ਦੇਖੋ ਭਾਈ, ਚੈੱਕ ਕਰ ਲਓ। ਇਹ ਸਾਰਾ BLM company ਦਾ ਮਾਲ ਖੁੱਲ ਰਿਹਾ ਭਾਈ। ਪਿਓਰ ਕੱਪੜੇ ਨੇ, ਜਮਾ ਸ਼ਾਨਦਾਰ ਸਪੈਸ਼ਲ। ਆ ਲਓ ਜੀ, ਸਿਲਕ ਦੇ ਵਿੱਚ, ਸਿਲਕ BLM company. ਲਓ ਜੀ, ਡਿਜ਼ਾਈਨ ਸਿਰਾ ਤੋਂ ਸਿਰਾ ਪਹੁੰਚ ਗਏ ਨੇ ਭੈਣੇ। ਆ ਲਓ, ਲਓ ਜੀ, ਇੱਕ ਹੋਰ ਲਾਈਟ ਚਾਰਟ ਪਹੁੰਚਿਆ, ਡਿਜ਼ਾਈਨ ਦਿਖਾ ਦਿਓ। ਹਾਂ, ਬਹੁਤ ਹੀ ਸਿੰਪਲ ਸੋਬਰ ਜਿਹਾ ਕਲਰ ਹੈ, ਬਹੁਤ ਪਿਆਰਾ। ਦੇਖੋ ਜੀ, ਆਫ ਵਾਈਟ ਕਲਰ ਦੀ ਸਲਵਾਰ ਦੇਖੋ। ਲਓ ਜੀ, ਇਹ ਹੋਰ ਖੁੱਲਿਆ ਮੈਚਿੰਗ, ਚੈੱਕ ਕਰਾਓ, ਡਿਜ਼ਾਈਨ ਸਮਾਰ ਕੇ ਦਿਖਾ ਦਿਓ ਇੱਧਰੋਂ। ਲਓ ਜੀ, ਸਲਵਾਰ ਆ ਗਈ ਜੀ ਫਲਾਵਰਾਂ ਵਾਲੀ। ਸਾਰੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਗਿਆ ਭਾਈ। ਮੈਚਿੰਗ BLM silk, ਪੂਰੇ ਠੰਡੇ ਠਾਰ ਕੱਪੜੇ ਹਾਜ਼ਰ ਹੋ ਰਹੇ ਨੇ। ਸਪੈਸ਼ਲ ਤੋਹਫੇ ਚੱਕੀ ਚਲੋ, ਲੱਗ ਚੁੱਕੇ ਨੇ ਮੇਲੇ। ਦੇਖੋ ਜੀ, ਇਹ ਵੀ ਆ ਗਿਆ ਬਲੈਕ ਸਲਵਾਰ ਦੇ ਨਾਲ। ਦੇਖੋ, ਡਿਜ਼ਾਈਨ ਚੈੱਕ ਕਰਾਓ ਸਮਾਰ ਕੇ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਕੀ ਬਾਤ ਹੈ ਜੀ, ਬਹੁਤ ਸੁਪਰ ਹਿੱਟ ਡਿਜ਼ਾਈਨ ਖੁੱਲਿਆ ਪੂਰਾ ਟੌਪ ਦਾ। ਲਓ, ਹੁਣ ਤੁਹਾਨੂੰ ਆਲ ਓਵਰ ਦਿਖਾਵਾਂਗੇ। ਇਹੀ ਕੱਪੜਾ ਹੋਊਗਾ, ਇਹ ਆਵੇਗਾ ਆਲ ਓਵਰ, 5 ਮੀਟਰ ਦੀ ਕੱਟ ਆਊਗੀ ਇਹਦੀ। ਇਹਦੇ ਵਿੱਚ ਵੀ ਵੱਖੋ ਵੱਖਰੇ ਡਿਜ਼ਾਈਨ ਮਿਲਣਗੇ, ਬਹੁਤ ਹੀ ਸੋਹਣੇ ਸੋਹਣੇ। ਦੇਖੋ, ਚੈੱਕ ਕਰੀ ਚਲੋ, ਡਿਜ਼ਾਈਨ ਖੁੱਲ ਰਹੇ ਨੇ ਨਵੇਂ ਟੌਪ ਦੇ, ਤਾਜ਼ੇ ਤਾਜ਼ੇ ਮਾਲ ਆ ਗਏ। ਦੇਖੋ ਜੀ, ਲਓ ਜੀ, ਇੱਕ ਹੋਰ ਡਿਜ਼ਾਈਨ ਦਿਖਾਉਂਦੇ ਹਾਂ ਬਰੀਕ ਪ੍ਰਿੰਟ ਦੇ ਵਿੱਚ, ਚੈੱਕ ਕਰੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਇੱਕ ਹੋਰ ਡਿਜ਼ਾਈਨ ਆ ਗਿਆ ਬਰੀਕ ਪ੍ਰਿੰਟ 'ਚ। ਹਰੇਕ ਡਿਜ਼ਾਈਨ ਦੇ ਤਿੰਨ ਤਿੰਨ ਚਾਰ ਚਾਰ ਕਲਰ ਹਰੇਕ ਡਿਜ਼ਾਈਨ ਦੇ, ਆਪਾਂ ਤੁਹਾਨੂੰ ਇੱਕ ਇੱਕ ਸੈਂਪਲ ਤੌਰ ਤੇ ਦਿਖਾ ਰਹੇ ਹਾਂ। ਸੋ ਸਾਰੇ ਮਾਲ ਤੁਸੀਂ ਇਹਦੇ ਜਿੰਨੇ ਵੀ ਸੂਟ ਤੁਹਾਨੂੰ ਦਿਖਾ ਰਹੇ ਹਾਂ ਪ੍ਰਿੰਟ ਸੂਟ, ਸ਼ਾਪ ਤੇ ਪਹੁੰਚ ਕੇ ਇਹਨਾਂ ਦੇ ਹੋਰ ਡਿਜ਼ਾਈਨ ਵਾਧੂ ਮਾਲ ਆਪਣੇ ਕੋਲੇ, ਕੁਆਂਟੀਟੀ ਜਿੰਨਾ ਮਰਜ਼ੀ ਚੱਕ ਲਓ। ਲਓ ਜੀ, ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਸਪੈਸ਼ਲ ਆਫਰਾਂ ਲੱਗ ਚੁੱਕੀਆਂ ਨੇ। Pure silk, BLM silk all over ਤੇ ਮੈਚਿੰਗ ਤੇ ਪਲੱਸ ਸਿਮਰ ਤੁਹਾਨੂੰ ਦਿਖਾਈ ਹੈ ਪਹਿਲਾਂ ਸਿਮਰ ਮੈਚਿੰਗ। ਆ ਲਓ, ਦੇਖੋ ਜੀ, ਆਹ ਡਿਜ਼ਾਈਨ ਖੋਲੋ। ਲਓ ਜੀ, ਇੱਕ ਹੋਰ ਡਿਜ਼ਾਈਨ ਦਿਖਾਉਂਦੇ ਤੁਹਾਨੂੰ, ਦੇਖੋ ਬਹੁਤ ਹੀ ਸਿੰਪਲ ਸੋਬਰ ਜਿਹਾ ਡਿਜ਼ਾਈਨ ਆ, ਬਹੁਤ ਪਿਆਰਾ, ਚੈੱਕ ਕਰ ਸਕਦੇ ਹੋ। ਲਓ ਜੀ, ਡਿਜ਼ਾਈਨ ਪਹੁੰਚ ਗਏ ਨੇ ਸਿਰਾ, ਟੌਪ ਕੁਆਲਿਟੀ BLM company ਦਾ ਸਿਲਕ ਨੰਬਰ ਹੈ ਜੀ, ਚੈੱਕ ਕਰ ਲਓ।
ਚੱਲ।
ਦੇਖੋ ਆ ਬਲੈਕ ਸਪੈਸ਼ਲ ਹੈ ਇਹਦੇ ਵਿੱਚ, ਕਾਫੀ, ਸਾਰੇ ਤਰ੍ਹਾਂ ਤਰ੍ਹਾਂ ਦੇ ਨਵੇਂ ਨਵੇਂ ਡਿਜ਼ਾਈਨ ਆਪਣੇ ਕੋਲ ਹਾਜ਼ਰ ਹੋ ਚੁੱਕੇ ਨੇ। ਭੈਣੇ ਭਾਈਓ, ਚੱਕ ਲਓ ਨਵੇਂ ਡਿਜ਼ਾਈਨ। ਸੋ ਹੋਰ ਨਵੇਂ ਡਿਜ਼ਾਈਨ ਦੇਖਣ ਲਈ ਸਾਡੇ ਨਾਲ ਜੁੜੇ ਰਿਹਾ ਕਰੋ। ਨਵੇਂ ਵੀਡੀਓ ਦੇਖਣ ਲਈ ਸ਼ਾਪ ਤੇ ਪਹੁੰਚ ਕੇ ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਜਾਓ ਜੀ। ਸੋ ਸ਼ੁਕਰੀਆ, ਧੰਨਵਾਦ।